ਆਦੇ ਬਹੁਤ ਬਣੇ ਬਣਾਏ ਖਰਾਬ ਕਰਨੇ ਆ। ਆ ਲਾਸਟ ਵਾਰਨਿੰਗ ਦੇ ਦੋ। ਲਾਸਟ ਵਾਰਨਿੰਗ ਕਾਕਾ। ਮੈਨੂੰ ਆ ਡਰ ਨਾ ਜਾਣ ਬਹੁਤ। ਆ ਜੜ ਕੇ ਹੁਣ ਤਾਂ ਸਾਰੇ ਟੈਕੇ।
ਕਰ ਲੋ ਹੱਥ ਥੱਲੇ ਹੁਣ।
ਜੋਤ ਨਹੀਂ ਲੱਗੀ ਹਜੇ। ਚੱਲ ਛੱਡੋ ਹੁਣ। ਲੈ ਉਹਦਾ ਟਿਕਟ ਟਕਾਈ ਜਿੱਤ ਗਏ, ਐਵੇਂ ਰੌਲਾ ਪਾਈ ਜਾਂਦੇ। ਓਏ, ਇਹਨਾਂ ਨੂੰ ਕਹ ਹੀਟ ਕੱਢ ਲਓ ਤੁਸੀਂ ਵਧੀਆ ਰੰਗ ਘੁੰਮ ਗਿਆ ਕੰਤੇ ਵਾਲਾ।
ਹਰੇਕ ਰੀਤ ਦੀ ਸੀਗਾ ਸਮਰਾਲਾ ਬੱਦਰ ਆਸੀ ਕਲਾਂ ਤੋਂ ਅਮਰਿੰਦਰ ਵੀਰ ਵੀ ਅਰਮਾਨ ਜੋ ਬੱਟਾ ਫੱਲਿਆ, ਜੱਗੀ ਵੀ ਆਸੀ ਕਲਾਂ, ਕੱਟੂ ਵਾਲੀ ਵਾਲੇ ਤੇ ਫੌਜੀ ਵੀ ਆਸੀ ਕਲਾਂ, ਮਨਜੀਤ ਗੁਜਰਾਂ ਵਾਲਾ ਗੋਲਾ ਝੋਲਾ ਦੋਏ ਜੋੜੀਆਂ ਜਿਹੜੀਆਂ ਨੇ ਅਹ ਜਿੱਥੇ ਵੱਡਾ ਸਰਕਾਰ ਆ ਤੋਂ ਹੈਪੀ ਮੋਟੀਆਂ ਪਾਣ ਸੰਤ ਵਾਲੇ ਖੇਲਾ ਸਿੰਘ। ਇਹ ਬਾਈ ਜੀ ਮਨਜੀਤ ਸਿੰਘ ਡੋਗਰ ਜਗਤਪੁਰ, ਗੁਰਦਿਆਲ ਸਿੰਘ ਰੁੜਕਾ, ਇਹ ਵੀ ਕਾਲੇ ਹੋਣੀ ਗੋਪੀ ਹੋਣੀ ਵੱਡੇ ਬ੍ਰਾਂਡ ਆ। ਟੋਟੀ ਕੇ ਸ਼ੇਰ ਗਿੱਲ ਜਗਤਪੁਰ, ਦੋਏ ਰਾਜੂ ਹੋਣੀ ਸਰਹਾਲੇ ਵਾਲੇ, ਇਧਰੋਂ ਰੋਡਾ ਕਾਈਨੌਰ, ਇਧਰੋਂ ਗੋਗੀ ਗੁੱਜਰਵਾਲ, ਕਰਮਜੀਤ ਕੰਮਾ ਬਲਾਲਾ, ਬੱਬੂ ਬਦੇ। ਨਜ਼ਾਰਾ ਤੁਸੀਂ ਨੌਜਵਾਨਾਂ ਦੀ ਦੌੜ ਦਾ ਤੱਕਿਆ ਤੇ ਅੱਜ ਉਸੇ ਨਜ਼ਾਰੇ 'ਚ ਫੇਰ ਦੇਖੋਗੇ ਤੇ ਸੋਨੀ ਆਸੀ ਕਲਾਂ, ਗੱਗੀ ਬਾਸੀ ਕਲਾਂ, ਜੱਗੀ ਵੀਰ ਆਸੀ ਕਲਾਂ, ਮਲਕੀਤ ਸਿੰਘ ਆਸੀ ਕਲਾਂ, ਦੋਏ ਆਸੀ ਵਾਲਿਆਂ ਦਾ ਜੁੜ ਕਰ ਲਿਆ। ਤੇ ਉਮਰ ਕੈਨੇਡਾ ਇਹ ਸਿੰਗਲ ਫਿਰ ਤੇਰੀ ਮਹਾਰਥੀ ਆ, ਪਹਿਲੇ ਦੂਜੇ ਨੰਬਰ ਪ੍ਰਾਪਤ ਕਰਦੇ ਆ।
ਕੀ ਮੀਂਹ
ਦੋਏ ਇਹ ਜੋੜੀਆਂ ਸਪੈਸ਼ਲ ਇਸ ਮੇਲੇ ਲਈ ਅਹ, ਜੁੜੀਆਂ ਨੇ ਬਈ ਅੱਜ ਕਿਲਾ ਰਾਏਪੁਰ ਦੇ ਇਸ ਟਰੈਕ ਦੇ ਉੱਤੇ ਤੁਸੀਂ ਨਜ਼ਾਰਾ ਉਹ ਕਾਫੀ ਆਜੋ ਬਾਹਰ ਬਾਈ ਜੀ, ਸਾਰੇ ਬਾਹਰ ਆਜੋ।
ਉਹ ਦੇਖ ਲਾ ਜਾਂਦਾ ਗੁੱਜਰ ਵਾਲੀ ਉਹ ਉਹਦੇ ਵਾਲਾ ਉਹ ਬਲਦ ਨੇ ਉਹ ਵੀ ਵਧੀਆ ਭੁੱਖਾ ਦੂਤਾ ਮਰੇ ਬਾਹਰ ਦਾ ਮਰੇ ਦੂਜਾ ਬਣਿਆ ਇਹਦਾ ਮਸਾਂ ਕਾਲਾ ਟਿੱਕਾ ਨਾ ਮਸਾਂ ਜਿੱਤਿਆ। ਹੁੰਦੇ ਜੀ ਹੁੰਦੇ ਪੜ੍ਹਾਈ ਨਾਲ ਉਹ ਕਰਿਆ ਪਿਆ ਹੁੰਦਾ।
ਆ ਜਾ ਓਏ ਜੜ ਪਏ।
ਯਾਰ ਆਹ ਬੰਦੇ ਕਾਹਦੇ ਖੜਦੇ ਨੇ? ਵੀਰੇ ਤੁਸੀਂ ਵੀ ਬਣਾਉਂਦੇ ਹੋ, ਉਹਨੂੰ ਦੇਖੋ ਹੁਣ। ਹੁਣ ਤਾਂ ਮੈਂ ਬਸ ਜਦ ਮਰਜ਼ੀ ਕੱਢ ਦੇ ਤੇ ਬਣਾਉਣ ਦਾ ਕੀ ਫਾਇਦਾ।
ਉਹ ਬਲੈਤੀ ਉਹ ਨਹੀਂ ਗਏ, ਕੱਲ ਵੀ ਵਿਚਰ ਗਿਆ ਸੀਗਾ।
हाँ देखें कल
ਛੱਡਤਾ ਡਰੋਨ।
फोटो नहीं आई रही, वीडियो नहीं आई रही तेरी। वीडियो आई रही।
ਭੱਜਦਾ ਬਹੁਤ ਆ, ਜੁੜਦਾ ਹੈ ਔਖਾ ਹੀ ਆ ਨਾ ਬਲੈਤੀ।
आई आवाज।
ਇਹ ਵਨ ਟੂ, ਉਹ ਭੱਜ ਗਿਆ।
ਲਾਲ ਥੱਲੇ ਕਰ ਲਓ ਜੀ।
ਜਾਂਦੇ ਹੋ ਯਾਰ, ਮਾੜਾ ਜਿਹਾ ਪਿੱਛੇ ਆ ਜਾਓ।
ਮਗਰ ਆ ਵੀਰੇ, ਮਗਰ ਆ ਸੋਚੋ।
ਗੱਡੀ ਨੂੰ ਖਿੱਚ ਲਓ।
ਚੁੱਪ ਕਰ ਜਾ।
ਨਹੀਂ ਜਾਂਦਾ ਨਹੀਂ।
ਲਾ ਕੇ ਝੱਕ।
ਉਹ ਪਿੱਛੇ ਤਾਂ ਹੋ ਜਾਓ ਦੂਜੇ ਵਾਲੇ ਤਾਂ। ਤੁਸੀਂ ਮਾੜਾ ਜਿਹਾ ਪਿੱਛੇ ਹੋ ਜਾਓ ਵੀਰੇ, ਉਹ ਪਿੱਛੇ ਹੋ ਜਾਓ ਤੁਸੀਂ, ਉਹਨਾਂ ਨੂੰ ਤਾਂ ਦੀਂਦਾ ਨਹੀਂ ਪਰਲਿਆਂ ਨੂੰ ਤਾਂ।
ਦੀਂਦਾ ਹੀ ਦੀਂਦਾ, ਉਹ ਬੱਟਾ ਪੁਰਾਣਾ ਖਿਡਾਰੀ ਆ ਜੀ। ਉਹ ਖੜਾ ਸਾਹਮਣੇ ਬੱਟਾ ਦੇਖਦਾ।
ਨਹੀਂ, ਬੱਟਾ ਤਾਂ ਖਿਲਾਰੀ ਆ ਬਈ, ਦੀਂਦਾ ਵੀ ਨਹੀਂ ਹੁੰਦਾ, ਬੰਦੇ ਮੂਹਰੇ ਹੋਏ ਖੜੇ ਆ।
ਪਿੱਛੇ ਪਿੱਛੇ ਕਰੋ ਬਾਈ, ਪਿੱਛੇ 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 ਪਿੱਛੇ।
ਉਹ ਫਸ ਗਏ ਬਹੁਤ। ਉਹ ਬਹੁਤ ਫਸ ਗਏ।
ਉਹ ਜੁੜਦਾ ਜੁੜਦਾ ਪਿਆ ਆਪਣਾ
ਇਹ ਵੀ ਸਿੰਗਲ ਖੇਡਦੀ ਚੈਂਪੀਅਨ ਜੋੜੀਆਂ ਪਹਿਲੇ ਤਿੰਨ ਨੰਬਰ ਵਾਲੀ ਜਿਹੜੀ ਗੱਡੀ ਆ, ਸਿੰਘ ਕਿਲਾ ਰਾਏਪੁਰ ਦੀ ਗੱਡੀ ਰਹੀ ਆ। ਹੁਣ ਚਾਰ ਨੰਬਰ ਹੀਟ ਆ ਰਹੀ ਆ, ਝੰਡੀ ਖੜੀ ਆ। ਘਲੇਰ ਕਲਾਂ ਗੁਰਿੰਦਰ ਕੈਲਪੁਰ ਤੇ ਹਰਪ੍ਰੀਤ। ਪੰਜਾਬ ਦੇ ਬਾਹਰ ਕੋਨੇ ਕੋਨੇ ਤੇ ਦੌੜ ਲਾਉਂਦੇ ਆ।
ਪਿੱਛੇ ਕਰ ਵੀਰੇ,
ਉਹ ਪਿੱਛੇ ਕਰ ਲਾ ਵੀਰੇ। ਤੋ ਨੌਵੀਂ ਹੀਟ ਆ।
ਓ ਵੀਰੇ, ਓ ਪਿੱਛੇ ਚੱਲ, ਪਿੱਛੇ ਹੋ।
ਗੱਡੀ
ਓ ਪਿੱਛੇ ਹੋ ਜਾ, ਪਿੱਛੇ।
ਜੁੜ ਰਹੀ ਆ। ਸੋ ਵੀਰ ਹਰਵਿੰਦਰ ਹੋਣੀ ਸਮਾਣੇ, ਰਾਜੂ ਵੀਰ।
ਉਹਦਾ ਖੜੇ ਹੀ ਰਹਿ ਗਏ।
ਉਹਨਾਂ ਦੇ ਨਾਂ ਤੇ ਆ। ਸੋ ਤੇਤੀ ਕਿਲੋ ਵਾਲੀ ਗੱਲ ਆ। ਉਹਨਾਂ ਦੀ ਗੱਡੀ ਚਾਰ ਨੰਬਰ ਡੱਬਾ ਵਾ ਫਰਕ ਵਾਲੇ ਪਾਸੇ, ਇੱਕ ਨੰਬਰ ਡੱਬਾ ਰਪਾਲੋ।
ਜਿੱਤ ਗਏ ਇਹ।
ਸੁੱਚੀ ਵਾਲਾ ਦੋ ਨੰਬਰ ਦਾ ਇੱਕ ਦਾ ਜੀ।
ਪ੍ਰੈਕਟਿਸ ਦੇ ਦਿਨ ਥੋੜੇ ਮਿਲੇ ਆ, ਸੋ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਤੇ ਤੁਹਾਡਾ ਪਿਆਰ ਤੇ ਪ੍ਰਮਾਤਮਾ ਅੱਗੇ ਕੀਤੀ ਗਈ ਚੌਦਾਂ ਸਾਲ ਦੀ ਅਰਦਾਸ, ਕਿਲਾ ਰਾਏਪੁਰ ਦੇ ਮੈਦਾਨ ਦੇ ਵਿੱਚ ਸਾਫ ਸੁਥਰਾ ਖੇਡ ਮੇਲਾ, ਸਤਾਰਾਂ ਅਠਾਰਾਂ ਸੈਕਿੰਡ ਦੀ ਦੌੜ, ਹਿੰਦੁਸਤਾਨ ਦੀ ਸਭ ਤੋਂ ਇੱਕੋ ਇੱਕ ਪੰਜਾਬ ਦੀ ਦੌੜ, ਜਿਹੜੇ ਖਾਲੀ ਹੱਥ ਹੁੰਦੇ ਆ, ਸਤਾਰਾਂ ਅਠਾਰਾਂ ਸੈਕਿੰਡ ਦੀ ਦੌੜ ਹੁੰਦੀ ਆ, ਬਲਦ ਆਪਣੀ ਮਰਜ਼ੀ ਨਾਲ ਭੱਜਦੇ ਆ। ਹਿੰਦੁਸਤਾਨ ਦੇ ਵਿੱਚ ਕਈ ਥਾਂ ਤੇ ਇੱਕ ਬਲਦ
ਤੈਨੂੰ ਮੈਂ ਕੀ ਕਿਹਾ ਸੀਗਾ? ਜਿੱਤ ਗਏ।
ਕਿਉਂਕਿ ਬਾਈ ਜੀ ਇੱਧਰ ਆ ਜਾਵੇ, ਉੱਥੇ ਜਦੋਂ ਬਲਦ ਪਾਉਂਦੇ ਆ, ਕੈਮਰਿਆਂ ਤੋਂ ਤੇ ਚੋਰ ਤੋਂ ਵੀ ਡਰਦੇ ਆ, ਤੇ ਬਾਕੀ ਵੀ ਕੋਈ ਮੀਡੀਆ ਵਾ, ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਆ ਵੀ ਇੱਧਰ ਫਿਨਿਸ਼ਿੰਗ ਪੁਆਇੰਟ ਤੇ ਆ ਜਾਓ।
ਭਾਈ ਤਾਂ ਜੋੜਦੇ ਆ ਯਾਰ ਉਹ।
ਉੱਥੋਂ ਕੈਮਰਿਆਂ ਤੋਂ ਕੋਈ ਨੁਕਸਾਨ ਹੋ ਗਿਆ ਕਿਸੇ ਦਾ, ਹੋਰ ਬਲਦ ਵਾਲੇ ਦਾ ਹੋ ਗਿਆ, ਉਹਦੇ ਲਈ ਅਸੀਂ ਤਾਂ ਆਉਣ ਵਾਲਾ ਜਿਹੜਾ ਮੁਕਾਬਲਾ ਇਹ ਚੱਲਦਾ ਰਹੇ। ਲਓ ਜੀ, ਸਾਡੇ ਅੱਠਵੀਂ ਹੀਟ ਆ ਰਹੀ ਆ ਬਾਈ ਜੀ, ਅੱਠਵੀਂ ਹੀਟ। ਫੇਰ ਉਹੀ ਮੁਕਾਬਲਾ, ਫੇਰ ਉਹੀ ਮੁਕਾਬਲਾ, ਫੇਰ ਉਹੀ ਮੁਕਾਬਲਾ। ਸੋ ਇਹਦੇ ਚ ਲਾਸਟ ਗੱਡੀ ਆ ਰਹੀ ਆ। ਸਵਾਦ ਆਇਆ ਪਿਆ ਪੰਜਾਬੀਆਂ ਨੂੰ ਸਵਾਦ ਆ। ਪੰਜਾਬੀ ਸਵਾਦ ਦੇ ਹੀ ਭੁੱਖੇ ਆ। ਜੇ ਕਿਤੇ ਸਵਾਦ ਨਾ ਆਵੇ, ਅਗਲਾ ਕਹਿੰਦਾ ਬਾਈ ਜੀ ਉਂਗਲ ਵੱਢੀ ਗਈ, ਕਹਿੰਦੇ ਬਾਂਹ ਵੱਢੀ ਜਾਵੇ, ਸਵਾਦ ਆਉਣਾ ਚਾਹੀਦਾ। ਸੋ ਇਹ ਪੰਜਾਬੀਆਂ ਦੇ ਖੂਨ ਤੇ ਆ, ਗੁਰੂ ਗੋਬਿੰਦ ਸਿੰਘ ਦੇ ਵਾਰਸ ਆ, ਬਾਬੇ ਨਾਨਕ ਦੇ ਵਰਤੋਈ ਹੋਈ ਮਿੱਟੀ।
ਉਹ ਲੈ ਛੱਡਤਾ ਜੀ ਉਹਨੇ। ਉਹਦਾ ਰਾਹੀ ਦਾ ਦਿਖਾਈ ਜਾਂਦਾ ਨਹੀਂ ਛੱਡ ਦੇਣੀ ਚੱਲ ਤਾਂ ਗਈ।
ਸਿੰਘ ਵੀ ਉੱਠ ਖੜੇ ਹੋਏ ਆ, ਸੈਕਟਰੀ ਸਾਹਿਬ ਸਰਦਾਰ ਗੁਰਿੰਦਰ ਸਿੰਘ ਹੋਣੀ ਵੀ
ਚੱਲ ਬਈ। ਏ ਏ ਚੱਲ ਓਏ ਭੈਣ। ਚਾ ਕਾਲਾ ਗਿਆ ਕਾਲਾ, ਉਹ ਜਾਂਦਾ ਈ ਓ। ਏ।
ਇਹਦੇ ਚ ਤਿੰਨ ਬੈਲ ਗੱਡੀਆਂ ਆਉਣਗੀਆਂ। ਅਹ ਝੱਗੀ ਦੇ ਦਿਓ ਜੱਸੂ ਵੀਰ।
ਝੰਡੀਆਂ ਨੇ ਝੰਡੀ ਝੰਡੀਆਂ ਨੇ ਆਹ ਬਾਂਹ ਚੱਕਣੀ ਆ, ਦੇਖੀ ਜੋ ਝੰਡੀ।
ਕਾਈ ਨਾ ਹੋਇਆ।
ਉਹਦਾ।
ਲਓ ਬਾਈ ਜੀ, ਤੇਰ੍ਹਵੀਂ ਹੀਟ ਦੀ ਝੰਡੀ ਡਿੱਗ ਗਈ ਆ। ਤਿੰਨ ਸੌ ਤਿੰਨ ਦੀ ਗੋਲੀ ਵਾਂਗੂ ਨਿਕਲੀਆਂ ਜੋੜੀਆਂ। ਸੋ ਬੜਾ ਫਸਵਾਂ ਮੁਕਾਬਲਾ, ਹਰੇਕ ਦੇ ਨਾਲ ਇੱਕ ਕਾਲਾ। ਗੋਰੇ ਰੰਗ ਨੂੰ ਕੋਈ ਨਹੀਂ ਪੁੱਛਦਾ, ਮੁੱਲ ਪੈਂਦੇ ਕਾਲਿਆਂ ਦੇ। ਚਿੱਟੇ ਚੌਲ ਨੇ ਪੁੰਨ ਕੀਤੇ ਜਿਹਨੇ ਰੱਬ ਨੇ ਬਣਾਈਆਂ ਜੋੜੀਆਂ। ਰਿਜ਼ਲਟ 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 ਸਾਫ਼ ਆ। ਸੋ
ਉਹ ਆਹੋ ਫਿਰ ਇੱਕ ਆ ਜਿੱਤ ਗਿਆ, ਇੱਕ ਉਹ ਜਿੱਤ ਗਿਆ। ਹੋਰ ਉਹ ਜੁੜਦਾ ਵਾ ਸਮੁੰਦਰ ਦੇ ਨਾਲ ਹੋਰ ਆ ਉਧਰੋਂ ਉਹ ਆ। ਉਧਰ ਹੈਗੇ ਉਹ ਉਹਦੇ ਵਾਲਾ ਮਨ ਕਿੱਥੇ ਉਹਨਾਂ ਵਾਲਾ ਦੋ ਨੰਬਰ ਜੱਫਾ ਉਹ ਗਹਿਣਾ ਵਾਲਾ।
ਦੇਖੀ ਬੁੜੇ ਨੇ ਝੰਡੀ ਦੇਖੀ ਉਮੀ ਥੱਲੇ ਕਰ ਦੇਣੀ।
ਹਜੇ ਨਹੀਂ ਹਟਦਾ, ਹਜੇ ਨਹੀਂ
ਹੋ ਗਿਆ ਇਹ, ਹੋ ਗਿਆ ਤੇ ਥੱਲੇ।
ਉਹ ਭਾਵੇਂ ਲੇਟ ਬਾਹਲੀ ਥੱਲੇ ਆਏ ਬਲਦ।
ਭੈਣ ਦਾ ਪਾਏ ਗੰਢ ਉਹ ਨਿਕਲ ਗਿਆ, ਉਹ ਨਿਕਲ ਗਿਆ।
ਉਹ ਤਾਂ ਗਏ ਆ ਜਾਂਦੇ ਆ।
ਨਹੀਂ ਨਹੀਂ, ਆ ਕਿਹੜੇ ਆ ਤੇਰੇ ਪਹਿਲੇ
ਆ ਕਿਹੜੇ ਉਹ ਲੱਗ ਗਿਆ ਮਗਰ ਬਾ, ਉਹ ਵੀ ਲੈ ਗਿਆ, ਉਹ ਗਏ
ਉਹ ਗਿਆ ਇਹ
ਸਮੁੰਦਰ ਤੇ ਜਾਂਦਾ ਆ, ਪਿੱਛੇ ਰਹਿ ਗਏ।
ਆ ਪਹਿਲਾ ਪਿੱਛੇ।
ਕਾਲਾ ਹੋ ਗਿਆ। ਕਾਲਾ ਤੇ ਉਹ ਲੈ ਗਿਆ, ਉਹ ਲੈ ਗਿਆ, ਉਧਰ ਉਹ ਲੈ ਗਿਆ। ਕੁੰਡੀ ਨਹੀਂ ਹੱਥ ਮਾਰਦੇ, ਉਹ ਕੁੰਡੀ ਨਹੀਂ ਹੁੰਦੇ। ਉਹਨੇ ਉਹ ਹੱਥ ਦੇਖਣਾ ਵੀ ਆਹ ਮੈਂ ਚੱਲਦਾ ਨਾ ਉਹਨਾਂ ਨੂੰ, ਉਹਨਾਂ ਦਾ ਰੁਕ ਜਾਣਾ।
ਜਦੋਂ ਥੱਲੇ ਹੋ ਗਿਆ ਛੱਡ ਦੇਣਾ ਇਹ ਦੇਖੀ।
ਜਦੋਂ ਐਨ ਸਾਰਾ ਕੁਝ ਹੋ ਗਿਆ, ਤੇਰੇ ਹੱਥ ਚੱਲੀ ਜਾਂਦਾ, ਜਿਹਦਾ ਹਿੱਲਣਾ ਹੱਥ ਚੱਲਦਾ ਆ ਆਪੇ ਹੱਥ ਥੱਲੇ ਆ ਧਾਨ ਤੇ ਫਿਰਦਾ ਗਿਆ, ਉਹ ਲੈ ਗਿਆ।
ਚੱਲ।
ਅਰੇ ਅਰੇ ਅਰੇ, ਉਹ ਚੜ ਗਿਆ ਉੱਤੇ, ਉਹ ਬਚ ਗਿਆ, ਬਚ ਗਿਆ। ਉਹ ਵੀ ਪਿੱਛੇ ਰਹਿ ਗਿਆ। ਉਹ ਨਹੀਂ ਜਿੱਤ ਗਿਆ ਤਾਂ ਉਹ।
ਉਹ ਕੁਲਦੀਪ ਹੋਰ ਜਿੱਤ ਗਏ ਮੈਨੂੰ ਲੱਗਦਾ।
ਕੁਲਦੀਪ ਵਾਲੇ ਜਿੱਤ ਗਏ।
ਆ ਫੇਰ ਘੁੰਮ ਗਿਆ ਆ ਗਾਂਡੂ ਆ ਤੋਂ।
ਜੁੜ ਗਿਆ, ਜੁੜ ਗਿਆ, ਜੁੜ ਗਿਆ, ਜੁੜ ਗਿਆ, ਜੁੜ ਗਿਆ, ਜੁੜ ਗਿਆ, ਜੁੜ ਗਿਆ। ਤੇਰੀ ਭੈਣ
ਬਸ ਹੁਣ ਜੁੜ ਜੂ, ਹੁਣ ਤਾਂ ਵਿੱਚ ਨੂੰ।
ਇਹ ਬਈ ਨਹੀਂ ਬੋਲਦਾ ਤਾਂ ਉਹੀ।
ਗੱਡੀ ਵਾਲਿਆ ਗੱਡੀ ਨੂੰ ਮਾਰੇ
ਜੋਤ ਨਹੀਂ
ਇਹੋ ਜਿਹੇ ਬੋਲ
ਜੋਤ ਨਹੀਂ ਭੈਣ ਚੋਦ ਨੱਥ ਨੂੰ ਚੜਾਉਣ ਬਣਾਉਂਦਾ ਭੈਣ ਚੋਦ।
ਉਹ ਸਰਦਾਰ ਹਰਜੀਤ ਸਿੰਘ ਜੀ
ਕਰ ਲਾ ਬਾਂਹ ਥੱਲੇ ਭੈਣ ਦਾ ਯਾਰ, ਜੋਤ ਤਾਂ ਹੁਣ ਆ ਨਹੀਂ ਜੁੜਿਆ ਕੰਤਾ ਨਾ ਜੋਰ ਦਾ
ਆਪਣਾ ਹੀ ਵੱਖਰਾ ਅੰਦਾਜ਼ ਪੇਸ਼
ਜੋੜ ਦਾ ਆ ਹਿੱਲ ਗਏ।
ਹੋ ਜਾ ਹੋ ਜਾ ਪਿੱਛੇ ਨੂੰ, ਓਕੇ ਪਿੱਛੇ ਜੀ ਵੀਰੇ, ਹੋ ਜਾ ਕਹਿੰਦੀ ਪਿੱਛੇ।
ਉਹ ਵੀਰੇ ਪੈਰ ਮਗਰ ਕਰ ਲਾ ਮਾੜਾ ਜਿਹਾ ਬਹੁਤ ਦੇ। ਉਹ ਜੁੜੇ ਨਹੀਂ ਹੋਏ ਹਲੇ ਮਗਰ ਨਾਲ ਦੇ ਤੁਹਾਡੇ।
ਪਿੱਛੇ ਨੂੰ ਕਰ ਲਓ, ਗੱਡੀ ਜੁੜੀ ਨਹੀਂ।
ਆ ਗਿਆ ਇਹ ਤੋਂ ਇਧਰ ਉਹ ਲਾਲ ਜੀ ਝੱਗੀ ਵਾਲਾ।